ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਬੈਂਗਣ, ਭਰਵਾਂ ਬੈਂਗਣ ਬਣਾ ਕੇ ਤਿਆਰ ਕਰਾਂਗੇ। ਇਹਨਾਂ ਬੈਂਗਣਾਂ ਨੂੰ ਅਸੀਂ ਬਿਨਾਂ ਲਸਣ ਤੇ ਪਿਆਜ਼ ਤੋਂ ਤਿਆਰ ਕਰਾਂਗੇ ਬਣਾ ਕੇ। ਅੱਗੇ ਵੇਖੋ ਵੀਡੀਓ 'ਚ ਅਸੀਂ ਕਿਸ ਤਰ੍ਹਾਂ ਬਣਾ ਕੇ ਤਿਆਰ ਕੀਤੇ। ਭਰਵਾਂ ਬੈਂਗਣ ਬਣਾਵਾਂਗੇ। ਭਰਵਾਂ ਬੈਂਗਣ ਅਸੀਂ ਬਿਨਾਂ ਪਿਆਜ਼ ਤੋਂ, ਬਿਨਾਂ ਲਸਣ ਤੋਂ ਬਣਾ ਕੇ ਤਿਆਰ ਕਰਾਂਗੇ। ਕੁਝ ਅਸੀਂ ਸਾਬਤ ਮਸਾਲੇ ਲਏ ਆ। ਉਹਨਾਂ ਮਸਾਲਿਆਂ ਦੇ ਵਿੱਚ ਹੈਗਾ ਵਾ ਸੌਂਫ 1 ਚਮਚਾ, ਸੁੱਕਾ ਧਨੀਆ 1 ਚਮਚਾ, ਅੱਧਾ ਚਮਚਾ ਅਨਾਰਦਾਨਾ, 1 ਚਮਚਾ ਜੀਰਾ ਤੇ ਚਮਚੇ ਦਾ ਚੌਥਾ ਕੁ ਹਿੱਸਾ ਮੇਥੀ ਦਾਣਾ। ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਗ੍ਰਾਈਂਡ ਕਰ ਲੈਂਦੇ ਹਾਂ। ਸਾਰੇ ਮਸਾਲਿਆਂ ਨੂੰ ਅਸੀਂ ਗ੍ਰਾਈਂਡਰ ਜਾਰ ਵਿੱਚ ਪਾ ਲੈਂਦੇ ਹਾਂ। ਮਸਾਲਿਆਂ ਨੂੰ ਅਸੀਂ ਪੀਸ ਲਿਆ ਵਾ। ਮਸਾਲਿਆਂ ਨੂੰ ਅਸੀਂ ਇੱਕ ਬਾਉਲ ਵਿੱਚ ਪਾ ਲਿਆ ਵਾ। ਹੁਣ ਅਸੀਂ ਬਾਕੀ ਦੇ ਮਸਾਲੇ ਪਾ ਲੈਂਦੇ ਹਾਂ। 1 ਚਮਚਾ ਨਮਕ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਅੱਧਾ ਕੁ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਲਾਲ ਮਿਰਚ ਕੁੱਟੀ ਹੋਈ, ਅੱਧਾ ਕੁ ਚਮਚਾ ਅਸੀਂ ਗਰਮ ਮਸਾਲਾ ਪਾਵਾਂਗੇ। ਥੋੜ੍ਹਾ ਜਿਹਾ ਅੰਬਚੂਰਾ ਪਾਊਡਰ, ਕਿਉਂਕਿ ਖੱਟੇ ਵਾਸਤੇ ਪਹਿਲਾਂ ਅਨਾਰਦਾਨਾ ਪਾਇਆ ਵਾ। ਕਸ਼ਮੀਰੀ ਦੇਗੀ ਲਾਲ ਮਿਰਚ। ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਜ਼ਿਆਦਾ ਨਹੀਂ ਪਾਣੀ ਪਾਉਣਾ, ਬਸ 2-3 ਚਮਚੇ ਪਾਣੀ ਪਾਉਣਾ ਵਾ, ਜਿਹਦੇ ਨਾਲ ਮਸਾਲਾ ਜਿਹੜਾ ਸਾਡਾ ਚੰਗੀ ਤਰ੍ਹਾਂ ਗਿੱਲਾ ਹੋ ਜੇ ਤੇ ਇਹ ਮਸਾਲਾ ਸਾਰੇ ਜਿਹੜੇ ਨਾ ਇਹ ਫੁੱਲ ਜਾਣਗੇ। ਇਹਨੂੰ 10-15 ਮਿੰਟ ਅਸੀਂ ਇਸੇ ਤਰ੍ਹਾਂ ਰਹਿਣ ਦਾਂਗੇ ਤੇ ਉਦੋਂ ਤੱਕ ਅਸੀਂ ਬੈਂਗਣਾਂ ਨੂੰ ਕੱਟ ਲੈਂਦੇ ਹਾਂ। ਫਰਾਈ ਪੈਨ ਅਸੀਂ ਉੱਪਰ ਰੱਖ ਲਈ ਆ। 2 ਚਮਚੇ ਅਸੀਂ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਦੇ ਹਾਂ। ਤੇਲ ਗਰਮ ਹੋ ਗਿਆ, ਥੋੜ੍ਹੀ ਜਿਹੀ ਅਸੀਂ ਹਿੰਗ ਪਾ ਲਾਂਗੇ। ਮਸਾਲੇ ਨੂੰ ਅਸੀਂ ਫੁੱਲਣ ਵਾਸਤੇ ਰੱਖਿਆ ਸੀ ਪਾਣੀ ਵਿੱਚ ਮਿਕਸ ਕਰਕੇ, ਉਹ ਮਸਾਲੇ ਨੂੰ ਅਸੀਂ ਭੁੰਨ ਲੈਂਦੇ ਹਾਂ। ਇਸ ਤਰ੍ਹਾਂ ਮਸਾਲਾ ਭੁੰਨਣ ਨਾਲ ਇੱਕ ਤੇ ਮਸਾਲਾ ਜਲੇਗਾ ਨਹੀਂ ਤੇ ਇਸ ਤਰ੍ਹਾਂ ਫਲੇਵਰ ਵੀ ਬਹੁਤ ਵਧੀਆ ਆਏਗਾ। ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਵਾ। ਅਸੀਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਲਾਂਗੇ। ਚਾਟ ਮਸਾਲੇ ਦੇ ਨਾਲ ਵੀ ਟੇਸਟ ਬਹੁਤ ਵਧੀਆ ਆਏਗਾ। ਤੇ ਗੈਸ ਨੂੰ ਅਸੀਂ ਬੰਦ ਕਰ ਦਿੰਨੇ ਤੇ ਇਹਨੂੰ ਠੰਡਾ ਹੋਣ ਦਿੰਨੇ ਮਸਾਲੇ ਨੂੰ। ਜਦੋਂ ਤੱਕ ਮਸਾਲਾ ਠੰਡਾ ਹੁੰਦਾ, ਉਦੋਂ ਤੱਕ ਅਸੀਂ ਬੈਂਗਣ ਕੱਟ ਲੈਂਦੇ ਹਾਂ। ਇੱਧਰ ਅਸੀਂ ਇੱਕ ਭਾਂਡੇ ਵਿੱਚ ਪਾਣੀ ਲੈ ਲਿਆ ਵਾ। ਬੈਂਗਣ ਜਿਹੜੇ ਉਹ ਜਲਦੀ ਕਾਣੇ ਪੈ ਜਾਂਦੇ ਆ, ਇਸ ਕਰਕੇ ਅਸੀਂ ਕੱਟ ਕੇ ਤੇ ਨਾਲ ਦੀ ਨਾਲ ਪਾਣੀ 'ਚ ਪਾ ਦਾਂਗੇ। ਇਹਨੂੰ ਅਸੀਂ ਚਾਰ ਕੱਟ ਲਾਵਾਂਗੇ ਇਸ ਤਰ੍ਹਾਂ।
ਨਾਲ ਦੀ ਨਾਲ ਚੈੱਕ ਕਰ ਲੈਣਾ। ਬੈਂਗਣਾਂ ਦੀ ਅਸੀਂ ਕਟਿੰਗ ਕਰ ਲਈ ਆ। ਹੁਣ ਅਸੀਂ ਇਹਦੇ ਵਿੱਚ ਮਸਾਲਾ ਭਰਾਂਗੇ। ਇਹਨਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ। ਮਸਾਲਾ ਭਰ ਲੈਂਦੇ ਅਸੀਂ ਬੈਂਗਣਾਂ ਦੇ ਵਿੱਚ। ਇਸ ਤਰ੍ਹਾਂ ਅਸੀਂ ਘੁੱਟ ਕੇ ਮਸਾਲਾ ਭਰਾਂਗੇ ਵਿੱਚ। ਇਸ ਤਰ੍ਹਾਂ ਅਸੀਂ ਮਸਾਲਾ ਭਰ ਲਾਂਗੇ। ਸਾਰੇ ਬੈਂਗਣਾਂ ਦੇ ਵਿੱਚ ਅਸੀਂ ਇਸੇ ਤਰ੍ਹਾਂ ਮਸਾਲਾ ਭਰ ਲੈਂਦੇ ਹਾਂ। ਤੇਲ ਨੂੰ ਅਸੀਂ ਗਰਮ ਰੱਖ ਲਿਆ ਵਾ। ਇੱਕ ਕੜਛੀ ਦੇ ਕਰੀਬ ਅਸੀਂ ਤੇਲ ਪਾਇਆ ਸੀ। ਹੁਣ ਅਸੀਂ ਨਾਲ ਦੀ ਨਾਲ ਬੈਂਗਣ ਪਾ ਲਾਂਗੇ ਤੇ ਫਲੇਮ ਨੂੰ ਅਸੀਂ ਬਿਲਕੁਲ ਸਲੋ ਕਰ ਦਾਂਗੇ। ਬੈਂਗਣਾਂ ਨੂੰ ਅਸੀਂ ਵਿੱਚ ਪਾ ਲਿਆ ਵਾ ਫਰਾਈ ਪੈਨ ਦੇ। ਹੁਣ ਅਸੀਂ ਇਹਨਾਂ ਨੂੰ ਸਲੋ ਫਲੇਮ ਤੇ ਪਕਾਵਾਂਗੇ। ਇੱਕ ਸਾਈਡ ਤੋਂ ਇਹ ਪੱਕ ਗਏ ਆ, ਹੁਣ ਅਸੀਂ ਇਹਦੀਆਂ ਸਾਈਡਾਂ ਬਦਲਾ ਲੈਂਦੇ ਹਾਂ। 2 ਕੁ ਮਿੰਟ ਵਾਸਤੇ ਅਸੀਂ ਇਹਨੂੰ ਉੱਪਰੋਂ ਕਵਰ ਕਰ ਦਿੰਦੇ ਹਾਂ। ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਸਬਜ਼ੀ ਨੂੰ ਬਣਦੀ ਨੂੰ 5-7 ਮਿੰਟ ਹੋ ਗਏ ਆ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਇੱਕ ਵਾਰੀ ਅਸੀਂ ਇਹਦੀਆਂ ਫੇਰ ਸਾਈਡਾਂ ਬਦਲਾ ਲੈਂਦੇ ਹਾਂ ਕਿ ਚੰਗੀ ਤਰ੍ਹਾਂ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਜਾਵੇ। ਹੁਣ ਅਸੀਂ ਇਹਨੂੰ ਉੱਪਰੋਂ ਕਵਰ ਨਹੀਂ ਕਰਾਂਗੇ। ਇਸੇ ਤਰ੍ਹਾਂ ਅਸੀਂ 2 ਕੁ ਮਿੰਟ ਹੋਰ ਪਕਾ ਲੈਂਦੇ ਹਾਂ। ਬੈਂਗਣ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ। ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈ। ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।